ਅੱਗੇ ਵਧਦੇ ਹਾਂ ਤਾਂ ਇੱਕ ਵੱਡੀ ਖਬਰ ਆ ਰਹੀ ਹੈ। ਜੇਲ੍ਹ ਦੇ ਵਿੱਚ ਅੱਤਵਾਦੀ ਤੋਂ ਮੋਬਾਈਲ ਮਿਲਿਆ। ਅੱਤਵਾਦੀ ਗਗਨਦੀਪ ਸਿੰਘ ਤੋਂ ਮੋਬਾਈਲ ਫੋਨ ਮਿਲਿਆ ਹੈ। ਤਰਨਤਾਰਨ ਦੀ Goindwal Jail ਹੈ, ਜਿੱਥੇ ਕਿ ਇਹ ਬੰਦ ਹੈ ਗਗਨਦੀਪ। ਮੋਬਾਈਲ ਦੀ ਜਾਂਚ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕੀਤੀ ਜਾਏਗੀ। ਭਾਰੀ ਮਾਤਰਾ ਦੇ ਵਿੱਚ ਅਸਲੇ ਤੇ ਵਿਸਫੋਟਕ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਸੀ। ਇਸ ਕਰਕੇ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਬੰਦ ਸੀ। ਤਾਂ 6 ਹੋਰ ਕੈਦੀਆਂ ਤੋਂ ਵੀ ਮੋਬਾਈਲ ਬਰਾਮਦ ਹੋਏ ਨੇ ਔਰ ਅੱਤਵਾਦੀ ਦੱਸਿਆ ਜਾ ਰਿਹਾ, ਯਾਨੀ ਕਿ ਸਿੱਧੇ ਤੌਰ ਤੇ ਟੈਰਰ ਲਿੰਕ। ਅੱਤਵਾਦੀ ਗਗਨਦੀਪ ਜੋ ਕਿ ਤਰਨਤਾਰਨ ਦੀ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਗੋਇੰਦਵਾਲ ਵਾਲੀ ਜੇਲ੍ਹ ਦੇ ਵਿੱਚ ਬੰਦ ਸੀ ਔਰ ਇਸ ਤੋਂ ਹੁਣ ਮੋਬਾਈਲ ਫੋਨ ਬਰਾਮਦ ਹੋਇਆ। ਮੋਬਾਈਲ ਦੀ ਜਾਂਚ ਕੀਤੀ ਜਾਏਗੀ ਪੁਲਿਸ ਦੇ ਵੱਲੋਂ ਕਿ ਆਖਰਕਾਰ ਇਸ ਦੇ ਮੋਬਾਈਲ ਦੇ ਵਿੱਚ ਕੀ ਕੁਝ ਹੈ, ਕਿਸ ਕਿਸ ਦੇ ਨਾਲ ਸੰਪਰਕ ਹੈ ਔਰ ਇਸ ਤੋਂ ਇਲਾਵਾ ਕਿੱਥੇ ਕਿੱਥੇ ਗੱਲਬਾਤ ਹੁੰਦੀ ਆ ਰਹੀ ਹੈ। ਸੋ ਭਾਰੀ ਮਾਤਰਾ ਦੇ ਵਿੱਚ ਦੱਸੀ ਕਿ ਅਸਲਾ ਤੇ ਵਿਸਫੋਟਕ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਹੁਣ ਜੋ ਖਬਰ ਹੈ, ਹੁਣ ਜੋ ਵੱਡੀ ਖਬਰ ਹੈ ਕਿ ਅੱਤਵਾਦੀ ਗਗਨਦੀਪ ਤੋਂ ਮੋਬਾਈਲ ਫੋਨ ਬਰਾਮਦ ਹੋਇਆ। ਮੋਬਾਈਲ ਤੋਂ ਬਹੁਤ ਕੁਝ ਖੁਲਾਸੇ ਹੋ ਸਕਦੇ ਨੇ। ਮੋਬਾਈਲ ਹੀ ਹੈ ਜਿਸ ਤੋਂ ਇੱਕ ਤੋਂ ਬਾਅਦ ਇੱਕ ਜਾਣਕਾਰੀਆਂ ਜਿਹੜੀਆਂ ਨੇ ਕਿਸੇ ਦੇ ਸੰਦਰਭ ਦੇ ਵਿੱਚ ਵੀ ਹਾਸਲ ਹੋ ਸਕਦੀਆਂ ਨੇ, ਜਿਸ ਦਾ ਵੀ ਉਹ ਮੋਬਾਈਲ ਹੋਵੇ। ਤਾਂ ਹੁਣ ਅੱਤਵਾਦੀ ਗਗਨਦੀਪ ਤੋਂ ਇਹ ਮੋਬਾਈਲ ਫੋਨ ਦੀ ਬਰਾਮਦਗੀ ਹੋਈ ਹੈ। ਤਰਨਤਾਰਨ ਦੀ Goindwal Jail ਹੈ, ਜਿੱਥੇ ਕਿ ਬੰਦ ਹੈ ਗਗਨਦੀਪ ਔਰ ਮੋਬਾਈਲ ਦੀ ਜਾਂਚ ਕੀਤੀ ਜਾਏਗੀ ਪੁਲਿਸ ਦੇ ਵੱਲੋਂ। ਭਾਰੀ ਮਾਤਰਾ ਦੇ ਵਿੱਚ ਦੱਸੀ ਕਿ ਅਸਲਾ ਔਰ ਵਿਸਫੋਟਕ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। 6 ਹੋਰ ਕੈਦੀ ਨੇ ਜਿਨ੍ਹਾਂ ਤੋਂ ਮੋਬਾਈਲ ਫੋਨ ਦੀ ਬਰਾਮਦ ਹੋਈ ਹੈ। ਲਗਾਤਾਰ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋ ਰਹੇ ਨੇ। ਲਗਾਤਾਰ ਚੈਕਿੰਗਾਂ ਚੱਲ ਰਹੀਆਂ ਨੇ। ਲਗਾਤਾਰ ਇਹ ਵੀ ਕਿਹਾ ਜਾ ਰਿਹਾ ਜੇਲ੍ਹ ਮੰਤਰੀ ਦੇ ਵੱਲੋਂ, harjot bains ਦੇ ਵੱਲੋਂ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਕੀਮਤ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜੇਕਰ ਇਹਨਾਂ ਤੋਂ ਮੋਬਾਈਲ ਬਰਾਮਦ ਹੁੰਦੇ ਨੇ। ਸਿਧਾਰਥ ਨੇ ਫੋਨ ਲਾਈਨ ਤੇ ਜ਼ਿਆਦਾ ਜਾਣਕਾਰੀ ਲਈ। ਸਿਧਾਰਥ, ਕੀ ਕੁਝ ਪੂਰੀ ਜਾਣਕਾਰੀ?
ਬਿਲਕੁਲ, ਜੇ ਗੱਲ ਕਰੀਏ ਤੇ ਕੇਂਦਰੀ ਜੇਲ੍ਹ ਜਿਹੜੀ ਗੋਇੰਦਵਾਲ ਦੀ ਹੈ, ਕਈ ਦਿਨਾਂ ਤੋਂ ਜਿਹੜੀ ਹੈ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਜੇਲ੍ਹ ਦੇ ਵਿੱਚ ਫੋਨ ਆਉਣਾ ਤਾਂ ਬੜਾ ਤਗੜਾ ਇੱਕ ਨੈਕਸਸ ਆਪਾਂ ਇਹਨੂੰ ਕਹਿ ਸਕਦੇ ਹਾਂ। ਪਹਿਲਾਂ ਜਿਹੜਾ ਫਰਾਰ ਗੈਂਗਸਟਰ ਸੀ ਜਿਹੜਾ ਟੀਨੂ, ਉਸ ਕੋਲੋਂ ਵੀ ਇਸੇ ਜੇਲ੍ਹ ਦੇ ਵਿੱਚ ਜਿਹੜਾ ਫੋਨ ਬਰਾਮਦ ਹੁੰਦਾ ਹੈ ਤੇ ਲਗਾਤਾਰ ਚੈਕਿੰਗ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਇਸੇ ਦੌਰਾਨ ਜਿਹੜਾ ਆਤੰਕੀ ਗਗਨਦੀਪ ਸਿੰਘ ਹੈ, ਉਸ ਕੋਲੋਂ ਇੱਕ ਮੋਬਾਈਲ ਫੋਨ ਬਰਾਮਦ ਹੁੰਦਾ ਹੈ। ਹਾਲਾਂਕਿ ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿਸ ਦੇ ਸੰਪਰਕ ਵਿੱਚ ਸੀ, ਬਾਹਰ ਕਿਸ ਦੇ ਨਾਲ ਟਾਈ ਅਪ ਸੀ ਜਿਹੜਾ ਫੋਨ ਹੈ ਜੇਲ੍ਹ ਦੇ ਵਿੱਚ ਪਹੁੰਚਿਆ। ਹਾਲਾਂਕਿ ਜੇਲ੍ਹ ਦੇ ਵਿੱਚੋਂ ਕਿਸ ਨੂੰ ਫੋਨ ਕਰਦਾ ਸੀ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਜਿਹੜਾ ਹੈ ਨਾਮਜ਼ਦ ਹੈ, ਫਗਵਾੜਾ ਪੁਲਿਸ ਵੱਲੋਂ ਨਾਮਜ਼ਦ ਕੀਤਾ ਗਿਆ ਸੀ ਇਸ ਨੂੰ ਤੇ ਆਤੰਕੀ ਗਗਨਦੀਪ ਸਿੰਘ ਦੇ ਕੋਲੋਂ ਜਿਹੜਾ ਹੈ ਹੁਣ ਉੱਥੋਂ ਜੇਲ੍ਹ ਦੇ ਵਿੱਚੋਂ ਮੋਬਾਈਲ ਫੋਨ ਬਰਾਮਦ ਹੋਇਆ। ਹਾਲਾਂਕਿ ਇਸ ਦੇ ਨਾਲ ਹੀ 6 ਕੈਦੀਆਂ ਕੋਲੋਂ ਵੀ ਜਿਹੜਾ ਮੋਬਾਈਲ ਫੋਨ ਜਿਹੜੇ ਨੇ ਜੇਲ੍ਹ ਦੇ ਵਿੱਚੋਂ ਬਰਾਮਦ ਹੋਏ ਨੇ। ਹਾਲਾਂਕਿ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੇਲ੍ਹ ਦੇ ਵਿੱਚ ਮੋਬਾਈਲ ਫੋਨ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਪਹੁੰਚਦੇ ਨੇ ਤੇ ਜਿਹੜੇ ਬੰਦ ਹਵਾਲਾਤੀ ਜਾਂ ਕੈਦੀ ਨੇ ਜਿਹੜੇ ਨੇ ਮੋਬਾਈਲ ਫੋਨ ਜਿਹੜੇ ਨੇ ਯੂਜ਼ ਕਰਦੇ ਨੇ। ਜੀ।
ਜੀ ਠੀਕ ਹੈ ਸਿਧਾਰਥ, ਧੰਨਵਾਦ ਤਮਾਮ ਜਾਣਕਾਰੀ ਦੇ ਲਈ, ਸ਼ੁਕਰੀਆ। ਤਾਂ ਜੇਲ੍ਹ ਦੇ ਵਿੱਚ ਅੱਤਵਾਦੀ ਦੇ ਕੋਲ ਫੋਨ ਦੀ ਬਰਾਮਦਗੀ, ਉਸ ਤੋਂ ਬਾਅਦ ਹੁਣ ਇੱਕ ਤੋਂ ਬਾਅਦ ਇੱਕ ਜਿਹੜੇ ਖੁਲਾਸੇ ਨੇ ਉਹ ਵੀ ਹੋ ਸਕਦੇ ਨੇ, ਕਿਉਂਕਿ ਅੱਗੇ ਤੋਂ ਅੱਗੇ ਨੈਟਵਰਕ ਖੰਗਾਲਿਆ ਜਾਏਗਾ।